ਇਹਦੇ ਚ ਤਾਂ ਭਾਜੀ ਨਹਾਉਣ ਨੂੰ ਜੀ ਕਰਦਾ ਇੱਥੇ ਬਹਿ ਕੇ। ਹੈਂ, ਕਿਆ ਵਿੱਚ ਆ ਵੀ ਸਪਰੇਹਾਂ ਬਹੁਤ ਕਰਨੀਆਂ ਪੈਂਦੀਆਂ ਆਪਾਂ ਨੂੰ
ਸਹੀ ਆ, ਨਲਾ ਦਿੰਦੇ ਆ ਤੁਹਾਨੂੰ ਫਿਰ ਅੱਜ। ਸਪਰੇਹਾਂ ਤਾਂ ਬਹੁਤ ਕਰਦੇ ਆ, 28 ਤੋਂ 30 ਸਪਰੇਹਾਂ ਹੋ ਜਾਂਦੀਆਂ ਨੇ, ਉਹ ਬਾਕੀ ਡਿਪੈਂਡ ਆ ਮੌਸਮ ਤੇ। 10 ਦਿਨ ਰਹਿੰਦੇ ਨੇ ਇਹਦੇ, ਹਲੇ 10 ਦਿਨ ਰਹਿੰਦੇ ਨੇ, 10 ਦਿਨਾਂ ਦੇ ਵਿੱਚ ਚੰਗਾ ਹੋ ਜਾਣਾ ਹਲੇ ਹੋਰ।
ਜੀ। 10 ਦਿਨਾਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੀ ਹਾਲ ਚਾਲ? ਚੜ੍ਹਦੀ ਕਲਾ। ਸਵਾਗਤ ਹੈ ਮੇਰੇ ਚੈਨਲ ਤੇ SHAM SINGH KANG ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਸੀਂ ਦੇਖ ਹੀ ਲਿਆ ਬੈਕ ਸਾਈਡ ਤੇ ਹਰਿਆਲੀ ਆ ਤੁਹਾਨੂੰ ਦਿਸ ਰਹੀ, ਅੰਗੂਰਾਂ ਦੀਆਂ ਵੇਲਾਂ ਦਿਸ ਰਹੀਆਂ। ਅੱਜ ਆਪਾਂ ਖੇਤਾਂ 'ਚ ਆਏ ਆ ਤੇ ਅੱਜ ਤੁਹਾਨੂੰ ਜਾਣਕਾਰੀ ਦਿਆਂਗੇ ਵੀ ਇਟਲੀ ਦੇ ਵਿੱਚ ਖੇਤੀਬਾੜੀ ਦਾ ਕਿੱਦਾਂ ਕੀ ਸਿਸਟਮ ਆ। ਆਪਣੇ ਖੇਤੀ ਹੁੰਦੀ ਅੰਗੂਰਾਂ ਦੀ ਤੇ ਪੇੜਿਆਂ ਦੀ ਖੇਤੀ, ਜਿਹਨੂੰ ਆਪਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਗੱਬੂਗੋਸ਼ੇ ਜਾਂ ਨਾਸ਼ਪਾਤੀਆਂ ਕਹਿੰਦੇ ਆ, ਤੇ ਉਹਨਾਂ ਬਾਰੇ ਅੱਜ ਆਪਾਂ ਪਰਫੈਕਟ ਜਾਣਕਾਰੀ ਲਵਾਂਗੇ। ਆਪਣੇ ਬਾਈ ਸੰਦੀਪ ਸਿੰਘ ਟਵਾਣਾ ਜੀ ਆਪਣੇ ਨਾਲ ਆ ਤੇ ਉਹਨਾਂ ਨਾਲ ਮੁਲਾਕਾਤ ਕਰਾਂਗੇ, ਗੱਲਾਂ ਬਾਤਾਂ ਨਾਰਮਲ ਕਰਾਂਗੇ ਇਨਫੋਰਮੇਸ਼ਨ ਵਾਲੀਆਂ। ਤੇ ਆਓ ਮਿਲਾਉਂਦੇ ਆ ਤੁਹਾਨੂੰ ਸੰਦੀਪ ਭਾਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਕੀ ਹਾਲ ਚਾਲ ਆ?
ਜੀ ਵਧੀਆ, ਕਿਰਪਾ ਦਾਤੇ ਦੀ, ਚੜ੍ਹਦੀ ਕਲਾ ਐਨ ਪੂਰੇ।
ਨਜ਼ਾਰੇ ਲੈਂਦੇ ਆ ਖੇਤਾਂ ਦੇ ਵਿੱਚ?
ਮੈਂ ਕਿਹਾ ਜੀ ਠੰਡੀ ਹਵਾ ਦੇਖੋ, ਰੰਗ ਲੱਗੇ ਪਏ ਨੇ।
ਹਾਂ, ਅੱਛਾ, ਅੱਜ ਅਸੀਂ ਤੁਹਾਡੇ ਕੋਲ ਆਏ ਆ ਵੀ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ ਆਪਣੇ ਤੁਹਾਡੇ ਕੰਮਾਂ ਕਾਰਾਂ ਬਾਰੇ। ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਇਟਲੀ 'ਚ ਕਦੋਂ ਆਏ, ਕਿਹੜੇ ਸਾਲ ਦੇ ਵਿੱਚ, ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਂ 2012 ਦੇ ਵਿੱਚ ਆਇਆ ਬਾਬਾ ਜੀ, ਤੇ 12 ਸਾਲ ਹੋ ਚੱਲੇ ਨੇ, ਸਤੰਬਰ ਦੇ ਵਿੱਚ ਹੋ ਜਾਣਗੇ 12 ਸਾਲ।
ਅੱਛਾ, 2012 ਦੇ ਵਿੱਚ ਇਟਲੀ 'ਚ ਆਏ। ਅੱਛਾ ਜੀ,
ਤੇ ਬਸ ਇੱਥੇ ਹੀ ਕੰਮ ਕਰਦੇ ਆ ਉਦਣ ਦੇ, ਜਿੱਦਣ ਦਾ ਆਇਆ ਉਰੀ ਕੰਮ ਕਰਨ ਲੱਗਿਆ ਹੋਇਆ।
ਠੀਕ ਜੀ। ਅੱਛਾ, 12 ਸਾਲ ਹੋ ਗਏ ਆ ਤੁਸੀਂ ਇੱਥੇ ਇੱਕ ਥਾਂ ਹੀ ਕੰਮ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ, ਇੱਕ ਥਾਂ ਹੀ ਕੰਮ ਕਰਦੇ ਆ।
ਠੀਕ ਆ ਜੀ। ਤੇ ਇਹ ਜਿੱਦਾਂ ਤੁਸੀਂ ਇੱਥੇ ਕੀ ਕੰਮ ਕਰਦੇ ਆ, ਕੀ ਤੁਹਾਡਾ ਕੀ ਮੇਨ ਕਿੱਤਾ ਆ?
ਕੰਮ ਖੇਤੀ ਦਾ ਹੀ ਆ ਬਾਬਾ ਜੀ, ਉੱਥੇ ਆਪਣੇ ਖੇਤੀ ਚੋਂ ਹੀ ਆਏ ਆ ਤੇ ਉਹੀ ਆਉਂਦਿਆਂ ਨੂੰ ਇੱਧਰ ਖੇਤੀ ਦਾ ਹੀ ਕੰਮ ਮਿਲ ਗਿਆ। ਇੱਥੇ ਹੁਣ ਆਪਣੇ ਉੱਥੇ ਥੋੜਾ ਜਿਹਾ ਆਪਾਂ ਖੇਤੀ ਕਰਦੇ ਸੀ ਜਿੱਦਾਂ ਕਣਕ ਜੀਰੀ ਦਾ।
ਕੰਮ ਵੀ ਉਹੀ ਆਪਾਂ ਨੂੰ ਵਧੀਆ ਲੱਗਦਾ ਜਿਹ 'ਚ ਆਪਣਾ ਸ਼ੌਂਕ ਹੋਵੇ।
ਹਾਂ ਹਾਂ ਜੀ, ਚ ਸ਼ੌਂਕ ਆ, ਮੈਨੂੰ ਬੜਾ ਸ਼ੌਂਕ ਆ। ਉੱਥੇ ਆਪਾਂ ਕਣਕ ਜੀਰੀ ਚੱਲਦੀ ਸੀਗੀ ਤੇ ਉਰੇ ਜਿਵੇਂ
ਹਾਂਜੀ ਹਾਂਜੀ, ਮਤਲਬ ਵੀ ਜਾਂ ਹੋ ਗਏ ਆਪਣੇ ਜ਼ਿਆਦਾਤਰ ਬੰਦੇ ਸਟਾਲਿਆਂ 'ਚ, ਡੈਰੀ ਫਾਰਮਾਂ 'ਚ ਕੰਮ ਕਰਦੇ ਜਾਂ ਖੇਤਾਂ 'ਚ ਕਰਦੇ, ਕਿਉਂਕਿ ਆਪਣੇ ਖੂਨ 'ਚ ਇਹ ਕੰਮ ਹੈਗਾ ਆ ਤੇ ਆਪਾਂ ਨੂੰ ਇਹ ਇੱਥੇ ਕਰਨ ਦੇ ਵਿੱਚ ਪ੍ਰੋਬਲਮ ਵੀ ਨਹੀਂ ਆਉਂਦੀ।
ਹਾਂ ਬਿਲਕੁਲ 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 ਵੀਰੇ, ਬਿਲਕੁਲ।
ਅੱਛਾ, ਤੁਸੀਂ ਇੱਥੇ ਖੇਤਾਂ ਦਾ ਕੰਮ ਕਰਦੇ ਆ ਜ਼ਿਆਦਾਤਰ?
ਹਾਂਜੀ ਹਾਂਜੀ, ਖੇਤਾਂ।
ਹਾਂਜੀ ਭਾਜੀ, ਇਹ ਜਾਣਕਾਰੀ ਦਿਓ ਪਰਫੈਕਟ ਬੂਟਿਆਂ ਬਾਰੇ, ਜਿਹੜੇ ਪੇਰਿਆਂ ਦੇ ਬੂਟੇ ਆ, ਨਾਸ਼ਪਤੀਆਂ ਦੇ ਬੂਟੇ ਆ, ਇਹ ਕਦੋਂ ਲੱਗਦੇ ਆ, ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਵਧਣ ਫੁੱਲਣ ਨੂੰ ਤੇ ਕਿੰਨੇ ਚਿਰ ਬਾਅਦ ਇਹ ਫਲ ਦੇਣ ਲੱਗ ਪੈਂਦੇ ਆ ਆਪਾਂ ਨੂੰ?
ਇਹ ਬਾਬਾ ਜੀ ਆਪਾਂ ਮਾਰਚ ਦੇ ਵਿੱਚ ਲੱਗ ਜਾਂਦੇ ਆ ਤੇ 2 ਕੁ ਸਾਲ ਲੱਗ ਜਾਂਦੇ ਆ ਬੂਟੇ ਨੂੰ ਤਿਆਰ ਹੋਣ ਨੂੰ।
ਅੱਛਾ, 2 ਸਾਲ ਦੇ ਵਿੱਚ ਤਿਆਰ ਹੋ ਜਾਂਦਾ ਤੇ ਫਲ ਲੱਗਣ ਲੱਗ ਪੈਂਦਾ,
2 ਸਾਲ ਦੇ ਵਿੱਚ ਕੁਛ ਨਾ ਕੁਛ ਫਲ ਦੇਣ ਲੱਗ ਜਾਂਦਾ, ਸ਼ੁਰੂਆਤ ਹੋ ਜਾਂਦੀ ਆ ਵੀ ਜਿਵੇਂ ਆਪਣੀਆਂ ਦਵਾਈਆਂ ਸਪਰੇਹਾਂ ਦਾ ਖਰਚਾ ਮੋੜਨ ਲੱਗ ਜਾਂਦਾ ਬੂਟਾ।
ਸ਼ੁਰੂਆਤ ਹੋ ਜਾਂਦੀ ਆ। ਠੀਕ ਆ ਜੀ,
ਤੀਏ ਸਾਲ ਤਾਂ ਫਿਰ ਵਧੀਆ ਫਲ ਲੱਗਦਾ।
ਸਹੀ ਆ।
ਅੱਛਾ, ਤੇ ਜਦੋਂ ਇਹ ਬੂਟਾ 2 ਸਾਲ ਪਹਿਲੇ ਜਦੋਂ ਫਲ ਨਹੀਂ ਦਿੰਦਾ ਤੇ ਇਹਦੀ ਸਾਂਭ ਸੰਭਾਲ ਫੇਰ ਕਿੱਦਾਂ ਹੁੰਦੀ ਆ, ਕੀ ਕਰਦੇ ਤੁਸੀਂ?
ਸੰਭਾਲ ਤਾਂ ਬਾਬਾ ਜੀ ਬਹੁਤ ਹੈ ਇਹਦੀ। ਮੰਨ ਲਓ ਹੁਣ ਬੂਟਾ ਜਦੋਂ ਲਾਉਣਾ, ਫਿਰ ਤਾਰਾਂ ਪਾਈਆਂ ਹੋਈਆਂ ਨੇ, ਤਾਰਾਂ ਨਾਲ ਬੰਨਣੀਆਂ ਕੱਲੀ ਕੱਲੀ ਟਾਹਣੀ ਇਹਦੀਆਂ, ਏਦਾਂ ਮੰਨ ਲਓ ਬਣਾਉਣੀਆਂ ਨੇ ਇਹਦੀਆਂ, ਜਿਵੇਂ ਆਪਣੇ ਇੰਡੀਆ ਵਾਂਗ ਨਹੀਂ ਵੀ ਆਪਾਂ ਵੱਡਾ ਬੂਟਾ ਬਣਾ ਲਿਆ ਪਿਆ ਵੀ ਇੱਕ ਦਰਖਤ ਬਣਾ ਲਿਆ, ਇਹ ਨਾਲ ਦੀ ਨਾਲ ਉਹਦੀ ਓਨੀ ਕੇ ਟਾਹਣੀ ਰੱਖਣੀ ਆ ਵੀ ਜਿਹੜੀ ਬੰਨਣੀਆਂ ਨੇ ਆਪਾਂ ਨੇ।
ਹਾਂਜੀ ਜੀ, ਮਤਲਬ ਤੁਸੀਂ ਦੇਖ ਵੀ ਸਕਦੇ ਪਰਫੈਕਟ ਵਿੱਚ ਵੀ ਪੂਰੀ ਕਟਿੰਗ ਕੀਤੀ ਆ, ਜਿੱਦਾਂ ਵੀ ਆਪਣੀ ਪਾਰਕ 'ਚ ਹੁੰਦੀ ਆ ਵੀ ਇਹ ਸਿੱਧਾ ਬੂਟਾ ਆ, ਵਾਧੂ ਟਾਹਣੀ ਨਹੀਂ ਬਾਹਰ।
ਹਾਂ
ਇਹ ਬੜੀ ਮਿਹਨਤ ਆ, ਫੇਰ ਕਟਿੰਗ ਕਰਨੀ ਪੈਂਦੀ ਆ, ਤਾਰਾਂ ਨਾਲ ਬੰਨਣਾ ਪੈਂਦਾ।
ਹਾਂਜੀ ਹਾਂਜੀ
ਤੇ ਜੇ ਤੁਸੀਂ ਦੇਖੋ ਵੀ ਵਿੱਚ ਵੱਡੀਆਂ ਬੱਲੀਆਂ ਲੱਗੀਆਂ ਆ, ਇਹਨਾਂ ਨਾਲ ਬੂਟੇ ਦੀ ਸਪੋਰਟ ਆ ਸਾਰੀ, ਹਨਾ
ਹਾਂਜੀ, ਇਹ ਤਾਰਾਂ ਇਹਦੇ ਨਾਲ ਹੀ ਖੜੀਆਂ ਨੇ ਹਨਾ, ਫਿਰ ਬੂਟਿਆਂ ਨੂੰ ਇਹੀ ਖੜਾ ਕੇ ਰੱਖਦੇ ਆ, ਨਹੀਂ ਤਾਂ ਫਿਰ ਜਿਹੜੇ ਹਿਸਾਬ ਨਾਲ ਇਹਨਾਂ ਤੇ ਵਜਨ ਹੈ, ਇਹ ਬੂਟੇ ਛੇਤੀ ਮੀਂਹ ਮੂੰਹ ਦੇ ਵਿੱਚ ਡਿੱਗ ਜਾਂਦੇ ਆ।
ਜੀ। ਤੇ ਇੱਕ ਗੱਲ ਦੱਸੋ, ਜਿੱਦਾਂ ਆਪਣੇ ਪੰਜਾਬ ਦੇ ਵਿੱਚ ਆ ਵੀ ਸਪਰੇਹਾਂ ਬਹੁਤ ਕਰਨੀਆਂ ਪੈਂਦੀਆਂ ਆਪਾਂ ਨੂੰ, ਤੇ
ਸਪਰੇਹਾਂ ਤਾਂ ਬਹੁਤ ਕਰਨੀਆਂ ਪੈਂਦੀਆਂ ਨੇ।
ਮਤਲਬ ਕਈ ਆਪਾਂ ਨੂੰ ਇਹ ਆ ਵੀ ਆਪਣੇ ਪੰਜਾਬ ਦੇ ਵਿੱਚ ਆਪਾਂ ਧਰਤੀ ਖਰਾਬ ਕਰ ਲਈ, ਸਪਰੇਹਾਂ ਆਪਾਂ ਜ਼ਿਆਦਾ ਕਰੀ ਜਾਂਦੇ ਆ, ਜਾਵਾ ਗੁਣ ਕਰੀ ਜਾਂਦੇ, ਬਾਹਰਲੇ ਦੇਸ਼ਾਂ 'ਚ ਘੱਟ ਹੁੰਦੀਆਂ। ਇਹਦੇ ਬਾਰੇ ਦੱਸੋ ਵੀ ਸਪਰੇਅ ਹੁੰਦੀ ਆ ਇੱਥੇ ਵੀ?
ਸਪਰੇਹਾਂ ਕਰਨੀ, ਹਾਂ ਸਪਰੇਅ ਇੱਥੇ ਵੀ ਬਹੁਤ ਹੁੰਦੀ ਹੈ, ਕਿਉਂਕਿ ਇਹ ਫਲ ਹੈ, ਫਲ ਨਾਜ਼ੁਕ ਚੀਜ਼ ਆ।
ਜੀ।
ਇਹਨੂੰ ਹੁਣ ਜੇ ਮੀਂਹ ਪੈ ਗਿਆ ਤਾਂ ਵੀ ਨੁਕਸਾਨ ਹੈ, ਤੇ ਮੀਂਹ ਤੋਂ ਪਹਿਲਾਂ ਵੀ ਕਈ ਵਾਰ ਸਪਰੇਅ ਕਰਨੀ ਪੈਂਦੀ ਹੈ ਤੇ ਬਾਅਦ ਚੋਂ ਵੀ ਕਰਨੀ ਪੈਂਦੀ ਹੈ।
ਅੱਛਾ ਜੀ।
ਇਹਨੂੰ ਤਕਰੀਬਨ ਲਗਭਗ ਮੰਨ ਲਓ ਵੀ 28 ਤੋਂ 30 ਸਪਰੇਹਾਂ ਹੋ ਜਾਂਦੀਆਂ ਨੇ ਬਾਬਾ, 28 ਤੋਂ 30 ਸਪਰੇਹਾਂ ਹੁੰਦੀਆਂ ਨੇ, ਮੌਸਮ ਤੇ ਡਿਪੈਂਡ ਹੈ।
28 ਤੋਂ 30 ਸਪਰੇਹਾਂ।
ਜੇ
ਕਿੰਨੇ ਸਮੇਂ ਦਾ ਇਹ ਟਾਈਮ ਕੇ ਗੱਲ ਕਰ ਰਹੇ, 28 30 ਸਪਰੇਹਾਂ ਜਦੋਂ ਮਾਰਚ ਅਪ੍ਰੈਲ ਚ ਲੈ ਕੇ?
ਅਪ੍ਰੈਲ ਦੇ ਵਿੱਚੋਂ ਸਟਾਰਟ ਹੋ ਜਾਂਦੀਆਂ ਨੇ, 20 ਅਪ੍ਰੈਲ ਤੋਂ ਸਟਾਰਟ ਹੋ ਜਾਂਦੇ, ਜਦੋਂ ਬੂਟੇ ਹਰੇ ਹੋਣ ਲੱਗਦੇ ਆ, ਫੁੱਲ ਆ ਜਾਂਦੇ ਆ, ਫਿਰ ਸਟਾਰਟ ਹੋ ਜਾਂਦੀਆਂ ਨੇ ਤੇ ਇਹ ਚੱਲਣਗੀਆਂ ਤੜਾਈ ਤੱਕ।
ਠੀਕ ਆ ਜੀ। ਤੜਾਈ ਹੁਣ ਹੋ ਰਹੀ ਆ ਆਪਣੇ ਅਗਸਤ ਚ,
ਜੁਲਾਈ ਦੇ ਵਿੱਚ ਇੱਕ ਵੈਰਾਈਟੀ ਤੋੜਤੀ ਆਪਾਂ ਨੇ ਤੇ ਅਗਸਤ ਦੇ ਵਿੱਚ ਹੁਣ ਦੂਜੀ ਵੈਰਾਈਟੀ ਅਗਲੇ ਹਫਤੇ ਤੋੜਨੀ ਹੈ।
ਜੁਲਾਈ ਅਗਸਤ, ਮਤਲਬ 5 ਮਹੀਨੇ ਤੋਂ 6 ਮਹੀਨੇ ਦੇ ਵਿੱਚ ਵਿੱਚ 28 30 ਸਪਰੇਹਾਂ, ਚਲੋ 20 ਸਪਰੇਹਾਂ ਲਾ ਲਓ, ਬਹੁਤ ਆ ਵੀ
ਹਾਂਜੀ, ਨਹੀਂ ਹੋ ਜਾਂਦੀਆਂ ਨੇ, ਅਸੀਂ ਹਰ ਇੱਕ ਸਾਲ ਗਿਣਦੇ ਹਾਂ, 28 ਤੋਂ 30 ਸਪਰੇਹਾਂ ਹੋ ਜਾਂਦੀਆਂ ਨੇ। ਉਹ ਬਾਕੀ ਡਿਪੈਂਡ ਆ ਮੌਸਮ ਤੇ, ਜਿਵੇਂ ਹੁਣ ਜੇ ਮੀਂਹ ਪੈਂਦਾ ਤਾਂ ਮੀਂਹ ਤੋਂ ਇੱਕ ਦਿਨ ਪਹਿਲਾਂ ਵੀ ਕਰਨੀ ਪੈਂਦੀ ਹੈ, ਇੱਕ ਦਿਨ ਬਾਅਦ ਚੋਂ ਵੀ ਕਈ ਵਾਰ ਕਰਨੀ ਪੈਂਦੀ ਹੈ।
ਜੀ।
ਜੇ ਮੀਂਹ ਨਾ ਪਵੇ ਫਿਰ ਹਫਤਾ 10 ਦਿਨ ਲੰਘ ਵੀ ਜਾਂਦੇ ਆ, ਫਿਰ ਘਟ ਵੀ ਜਾਂਦੀਆਂ ਨੇ।
ਜੀ, ਮਤਲਬ ਇਹ ਸਪਰੇਅ ਕਰਦੀ ਕਾਹਦੀ ਆ, ਆਪਣੇ ਮੱਛਰ ਦੀ ਜਾਂ ਕਿਹੜੀ ਬਿਮਾਰੀ ਪੈਂਦੀ, ਕੀ ਹਿਸਾਬ ਕਿਤਾਬ ਹੁੰਦਾ, ਜਾਂ ਸੁੰਡੀ ਆ,
ਇਹ ਹਾਂ ਸੁੰਡੀ ਪੈਂਦੀ ਹੈ ਇਹਨੂੰ ਵੀਰੇ, ਜਦੋਂ ਇਹ ਫਲ ਗਿੱਲਾ ਰਹਿੰਦਾ ਜੀ, ਦਵਾਈ ਧੋਤੀ ਜਾਂਦੀ ਆ, ਫਿਰ ਇਹਦੇ ਵਿੱਚ ਇੱਕ ਜੀ ਵੜਦਾ, ਗਲੀ ਕਰ ਦਿੰਦਾ।
ਛੇਕ ਕਰ ਦਿੰਦਾ ਉਹਦੇ ਵਿੱਚ।
ਹਾਂ, ਸੇਕ ਕਰਦਾ ਉਹ, ਤੇ ਉਹ ਸੇਕ ਕਰਨ ਨਾਲ ਫਿਰ ਫਲ ਖਰਾਬ ਹੁੰਦਾ, ਉਹ ਫਲ ਦੀ ਕੋਈ ਕੀਮਤ ਨਹੀਂ ਹੈਗੀ ਇੱਥੇ, ਫਿਰ ਉਹ ਇੱਕ ਤਰ੍ਹਾਂ ਦਾ ਸਿੱਟਣਾ ਪੈਂਦਾ ਆਪਾਂ ਨੂੰ।
ਹਾਂਜੀ, ਇੱਥੇ ਤਾਂ ਵੀ ਜੇ ਸਾਈਜ਼ ਵੱਡਾ ਹੋ ਗਿਆ ਉਹਦੀ ਵੀ ਨਹੀਂ ਕਦਰ
ਹਾਂ, ਤੁਸੀਂ ਦੇਖੋ ਤੁਸੀਂ ਸਾਈਜ਼ ਤਾਂ ਤੁਸੀਂ ਆਪੇ ਦੇਖ ਸਕਦੇ ਹੋ, ਹਲੇ ਇਹਦੇ 10 ਦਿਨ ਰਹਿੰਦੇ ਨੇ, ਇਹਦੇ ਹਲੇ 10 ਦਿਨ ਰਹਿੰਦੇ ਨੇ, 10 ਦਿਨਾਂ ਦੇ ਵਿੱਚ ਚੰਗਾ ਹੋ ਜਾਣਾ ਹਲੇ ਹੋਰ।
ਜੀ, 10 ਦਿਨਾਂ 'ਚ ਹੋਰ ਵੱਡਾ ਹੋ ਜਾਣਾ
ਹਾਂ, ਪਾਣੀ ਚੱਲਦਾ ਹੁਣ ਇਹਨੇ 10 ਦਿਨਾਂ ਦੇ ਵਿੱਚ, ਆਪਾਂ ਬਾਅਦ ਚੋਂ ਪਾਣੀ ਚੱਲਦਾ ਵੀ ਦਿਖਾਉਂਦੇ ਆ, ਤੇ 10 ਦਿਨਾਂ ਦੇ ਵਿੱਚ ਇਹਨੇ ਹਲੇ ਹੋਰ ਗਰੋਥ ਕਰਨੀ ਆ।
ਜੀ। ਤੇ ਇੱਕ ਗੱਲ ਹੋਰ ਦੱਸੋ ਵੀ ਉੱਪਰ ਜਿਹੜਾ ਤੁਸੀਂ ਆਹ ਜਾਲੀਆਂ ਲਾਈਆਂ, ਹਰੇਕ ਬੂਟੇ ਨੂੰ ਕਵਰ ਕੀਤਾ ਸਾਰੀਆਂ ਵੇਲਾਂ ਨੂੰ, ਇਹ ਕਾਹਦੇ ਵਾਸਤੇ ਆ?
ਇਹ ਜਾਲੀ ਆਪਾਂ ਮੰਨ ਲਓ ਅਪ੍ਰੈਲ ਦੇ ਅਖੀਰ ਦੇ ਵਿੱਚ ਜਾਂ ਮਈ ਦੇ ਪਹਿਲੇ ਹਫ਼ਤੇ ਲਾਉਂਦੇ ਆ, ਜਦੋਂ ਮੌਸਮ ਪਤਾ ਲੱਗ ਜਾਂਦਾ ਮੌਸਮ ਹੁਣ ਖਰਾਬ ਹੋਣਗੇ, ਗੜਿਆਂ ਕਰਕੇ ਲਾਉਂਦੇ ਆ ਵੀ ਗੜੇ ਇਹਨਾਂ ਨੂੰ ਨੁਕਸਾਨ ਨਾ ਕਰਨ।
ਜੀ। ਗੜੇ ਐਨ ਮਤਲਬ ਜਿਹੜੀ ਬਰਫ਼ ਡਿੱਗਦੀ ਆ
ਹਾਂ, ਉਹ ਜੇ ਹੁਣ ਉਹ ਬੂਟੇ ਇੱਕ ਵੀ ਚਾਹੇ ਛੋਟਾ ਹਲੇ ਨਿਆਣੇ ਹੁੰਦੇ ਨੇ ਜਾਂ ਛੋਟੇ ਹੁੰਦੇ ਨੇ, ਉਹਨਾਂ ਤੇ ਜੇ ਲੱਗ ਗਿਆ ਉਹ ਦਾਗ, ਉਹ ਐਂਡ ਤੱਕ ਦਾਗ ਹੀ ਰਹਿਣਾ, ਫਿਰ ਉਹ ਨਹੀਂ ਵਿਕਣਾ ਹੈਗਾ ਵੀ
ਫਲ ਦਾਗੀ ਹੋ ਜਾਣਾ ਤੇ ਦਾਗੀ ਮਾਰਕੀਟ 'ਚ ਜਾਂਦਾ ਨਹੀਂਗਾ
ਨਹੀਂ ਜਾਣਾ। ਦਾਗੀ ਦਾਗੀ ਇੱਕ ਕੌਡੀਆਂ ਦੇ ਭਾਅ ਸਿੱਟਣ ਵਾਲੀ ਗੱਲ ਹੋ ਜਾਂਦੀ ਆ ਵੀ ਉਹਦੀ ਕੀਮਤ ਨਹੀਂ ਮਿਲਦੀ ਪੂਰੀ।
ਜੀ। ਅੱਛਾ, ਇਹ ਤੁਸੀਂ ਅੱਜ ਪਾਣੀ ਲਾ ਰਹੇ ਆ ਨਾ, ਪਾਣੀ ਕਿੰਨੇ ਕੁ ਦਿਨਾਂ ਬਾਅਦ ਲਾ ਦਿੰਦੇ ਤੁਸੀਂ?
ਹਾਂਜੀ, ਅੱਜ ਪਾਣੀ ਚੱਲਦਾ। ਪਾਣੀ ਹੁਣ ਮੌਸਮ ਬੜਾ ਕੈੜਾ ਹੈ, ਗਰਮੀ ਬਹੁਤ ਬਹੁਤ ਗਰਮੀ ਹੋਈ ਪਈ ਹੈ, ਤੇ ਹੁਣ 10 ਦਿਨਾਂ ਬਾਅਦ, 10 ਤੋਂ 12 ਦਿਨਾਂ ਦੇ ਵਿੱਚ ਵਿੱਚ ਪਾਣੀ ਚੱਲ ਪਿਆ ਦੁਬਾਰੇ।
ਹਾਂ, ਗਰਮੀ ਬਹੁਤ ਐਤਕੀ ਜੀ।
ਹੁਣ ਇਹਨੂੰ ਤੀਜਾ ਪਾਣੀ ਚੱਲਦਾ।
ਤੇ ਸਫਾਈ ਤੁਸੀਂ ਪੂਰੀ ਥੱਲੇ ਰੱਖਦੇ ਆ, ਮਤਲਬ ਘਾਹ ਘੂ ਵੱਢ ਕੇ ਨਾ ਸਾਰਾ ਕੁਝ?
ਹਾਂ, ਸਫਾਈ ਵੀਰੇ ਹੈਗੀ ਆ। ਹੁਣ ਘਾਹ ਵੀ ਸਿਰਫ ਤਾਂ ਖੜਾ ਕਿਉਂਕਿ ਅਗਲੇ ਹਫਤੇ ਵੀਰਵਾਰ ਨੂੰ ਤੋੜਨ ਲੱਗਣਾ, ਵੀ ਜੇ ਅੱਜ ਵੜਤਾ ਫੇਰ ਦੁਬਾਰੇ ਫੇਰ ਵੱਢਣਾ ਪੈਣਾ, ਹੁਣ ਉਹੀ ਅਗਲੇ ਹਫਤੇ ਹੀ ਵੱਢਾਂਗੇ।
ਅੱਛਾ, ਇਹ ਪਾਣੀ ਲੱਗ ਰਿਹਾ ਹਨਾ,
ਹਾਂਜੀ, ਇਹ ਪਾਣੀ ਚੱਲ ਰਿਹਾ।
ਮਤਲਬ ਪਾਣੀ ਇੱਥੇ ਖੁੱਲਾ ਨਹੀਂ ਛੱਡਦੇ। ਇਹ ਸਿੰਚਾਈ ਜਿਹੜੀ ਕਰਦੇ ਆ ਇੱਥੇ ਨਹਿਰੀ ਸਿੰਚਾਈ ਆਉਂਦੀ ਆ, ਵੱਡੀਆਂ ਨਹਿਰਾਂ ਚੋਂ ਛੋਟੀਆਂ ਨਹਿਰਾਂ ਕੱਢੀਆਂ, ਛੋਟੀਆਂ ਨਹਿਰਾਂ ਦੇ ਵਿੱਚੋਂ ਸੂਏ ਆਉਂਦੇ ਆ, ਸੂਇਆਂ ਚੋਂ ਖਾਲਾਂ ਆਉਂਦੀਆਂ ਆ।
ਹਾਂਜੀ ਹਾਂਜੀ
ਖਾਲਾਂ ਦੇ ਵਿੱਚ ਕੀ ਕਰਦੇ ਆ ਫਿਰ, ਇਹ ਜਿਹੜਾ ਪੈਪ ਆ, ਤੁਹਾਨੂੰ ਮੈਂ ਸਿਰੇ ਤੇ ਜਾ ਕੇ ਵੀ ਦਿਖਾਊਂਗਾ, ਗੋਲ ਰੋਲਰ ਲੱਗਾ ਆ, ਉਹਦੇ ਨਾਲ ਇੰਜਣ ਲੱਗਾ ਆ, ਉਹਨੇ ਹੌਲੀ ਸਪੀਡ ਉਹਦੀ ਸਿਲੈਕਟ ਕਰ ਲੈਣੀ ਆ ਤੇ ਉਹਦੇ ਨਾਲ ਇਹਨੇ ਖਿੱਚੀ ਜਾਣਾ ਪਾਣੀ ਨੂੰ। ਤੇ ਬਾਕੀ ਭਾਜੀ ਦੱਸਣਗੇ ਕੀ ਪਰਫੈਕਟ ਜਾਣਕਾਰੀ ਆ
ਹਾਂਜੀ, ਉੱਥੋਂ ਵੀਰੇ ਆਪਾਂ ਨੇ ਉੱਥੋਂ ਪਾਈਪ ਖਿੱਚ ਕੇ ਉਹ ਸਿਰੇ ਤੇ ਛੱਡਿਆ ਆਉਣਾ ਉਧਰ ਖੂੰਜੇ ਤੇ, ਫਿਰ ਇਹਦਾ ਟਾਈਮ ਬੰਨ ਦੇਣਾ ਵੀ ਆਪਾਂ ਨੇ ਪਾਣੀ ਕਿੰਨਾ ਕੁ ਲਾਉਣਾ, ਵੀ ਕਿੰਨਾ ਕੁ ਟਾਈਮ ਪਾਣੀ ਦੇਣਾ ਇਹਨੂੰ।
ਜੀ।
ਹੁਣ ਮੇਰਾ ਜਿਵੇਂ ਮੰਨ ਲਓ 5 ਘੰਟਿਆਂ ਤੇ ਬੰਨਿਆ ਹੋਇਆ, ਘੱਟੋ ਘੱਟ 3 ਕਿੱਲਿਆਂ ਦੀ ਲੰਬਾਈ ਆ ਜੇ ਆਪਾਂ ਇੰਡੀਆ ਹਿਸਾਬ ਨਾਲ ਕਹੀਏ।
3 ਕਿੱਲਿਆਂ ਦੀ ਲੰਬਾਈ ਆ ਤੇ 5 ਘੰਟਿਆਂ 'ਚ ਲੱਗਣਾ
ਹਾਂ, 5 ਘੰਟਿਆਂ 'ਚ ਉੱਥੇ ਇਹਨੇ ਸਿਰੇ ਲੱਗ ਜਾਣਾ।
ਜੀ।
ਤੇ ਪਹਿਲਾਂ ਅਸੀਂ ਲਾਉਂਦੇ ਸੀਗੇ 6 ਘੰਟੇ, ਹੁਣ ਛੇਤੀ ਪਾਣੀ ਤੋਰਿਆ ਉਹਦੇ ਕਰਕੇ ਐਤਕੀ 5 ਘੰਟੇ ਹੀ ਲਾਉਣੇ ਨੇ।
ਜੀ, ਇਹਦੇ ਨਾਲ ਪਾਣੀ ਵੀ ਸਾਰਾ ਇੱਕ ਸਾਰ ਲੱਗਦਾ ਤੇ ਇਹ ਪਾਣੀ ਵੇਸਟ ਵੀ ਨਹੀਂ ਜ਼ਿਆਦਾ ਹੁੰਦਾ।
ਬਿਲਕੁਲ,
ਤੇ ਸਪੀਡ ਤੁਸੀਂ ਇਹਦੀ ਸਿਲੈਕਟ ਕਰ ਲੈਣੀ ਹੈ ਵੀ ਜ਼ਿਆਦਾ ਲਾਉਣਾ ਇਹਨੂੰ ਸਲੋ ਕਰ ਦੇਣਾ, ਥੋੜਾ ਲਾਉਣਾ।
ਹਾਂ, ਸਲੋ ਕਰ ਦੇਣਾ ਤੇ
ਤੇ ਇਹਦੇ ਨਾਲ ਮੈਂ ਦੇਖਦਾ ਵੀ ਇਹਦੇ ਨਾਲ ਘਾਹ ਵੀ ਥੋੜਾ ਜਿਹਾ ਮਰੀ ਜਾਂਦਾ, ਡਿੱਗੀ ਜਾਂਦਾ।
ਹਾਂ ਘਾਹ ਫਿਰ ਹੁਣ ਵਜਨ ਹੋ ਗਿਆ ਵੀਰੇ ਪਾਣੀ ਦਾ ਉੱਤੇ, ਇਹਨੇ ਹੁਣ ਕੱਲ ਨੂੰ ਸਵੇਰ ਨੂੰ ਜਦੋਂ ਇਹਦਾ ਵਜਨ ਲੈ ਜਾਣਾ, ਇਹਨੇ ਫੇਰ ਖੜਾ ਹੋ ਜਾਣਾ।
ਹਾਂ ਠੀਕ ਆ ਜੀ। ਇਹਦੇ ਚ ਤਾਂ ਬਾਈ ਨਹਾਉਣ ਨੂੰ ਜੀ ਕਰਦਾ ਇੱਥੇ ਬਹਿ ਕੇ, ਹੈਂ ਕਿਆ ਬਾਤਾਂ, ਇੱਥੇ ਮੂਹਰੇ ਬਹਿ ਕੇ।
ਸਹੀ ਹੈ, ਨਲਾ ਦਿੰਦੇ ਆ ਤੁਹਾਨੂੰ ਫਿਰ ਅੱਜ।
ਤੇ ਉਹਦਾ ਜਿੱਦਾਂ ਗਰਮੀ ਆ ਸਾਡੇ ਅੱਜ 40 ਡਿਗਰੀ, 38 ਤੋਂ 40 ਡਿਗਰੀ ਹੈਗਾ ਤੇ ਗਰਮੀ ਬਹੁਤ ਆ।
ਹਾਂ, 38 ਤੋਂ 40 ਡਿਗਰੀ ਅੱਜ ਵੀਰੇ ਹੈਗਾ ਮੌਸਮ।
ਬਾਕੀ ਤੁਸੀਂ ਪੇੜੇ ਦੇਖੋ, ਬੂਟੇ ਦੇਖੋ ਕਿੱਦਾਂ ਭਰੇ ਪਏ ਆ ਫਲਾਂ ਨਾਲ।
ਇਹ ਵੀ ਵੀਰੇ ਸ਼ਾਮ ਸਿੰਘ, ਇਹ ਮੰਨ ਲਓ 2 ਸਾਲ ਇੱਕਣੇ ਭਰ ਕੇ ਫਲ ਦਿੰਦੇ ਨੇ ਇਹ।
ਤੇ ਅੱਛਾ ਜੀ,
ਜਿੰਨਾ ਹੁਣ ਫਲ ਲੱਗਿਆ ਹੈ 2 ਸਾਲ ਇਹਨਾਂ ਨੇ ਦੇਣਾ ਤੇ ਤੀਜੇ ਸਾਲ ਫਿਰ ਫਲ ਘਟ ਜਾਂਦਾ। ਇੱਕ ਸਾਲ ਫਿਰ ਫਲ ਘਟਦਾ, ਜਿਵੇਂ ਕਹਿੰਦੇ ਵੀ ਬੂਟਾ ਥੱਕ ਜਾਂਦਾ, ਬੂਟਾ ਥੱਕ ਜਾਂਦਾ, ਉਹਦੇ ਕਰਕੇ ਫਿਰ ਤੀਜੇ ਸਾਲ ਥੋੜਾ ਜਿਹਾ ਫਲ ਘਟ ਜਾਂਦਾ, ਫਿਰ ਅਗਲੇ ਸਾਲ ਫਿਰ ਵੱਧਦਾ।
ਅੱਛਾ,
2 ਸਾਲ ਫਲ ਪੂਰਾ ਰੱਜ ਕੇ ਦਿੰਦਾ, ਤੀਜੇ ਸਾਲ ਫਿਰ ਘਟ ਜਾਂਦਾ ਫਲ।
ਘਟ ਜਾਂਦਾ, ਫਿਰ ਚੌਥੇ ਸਾਲ ਆਉਂਦਾ ਫਲ।
ਹਾਂ, ਚੌਥੇ ਸਾਲ ਫਿਰ ਮੁੜਦਾ।
ਤੇ ਇਹ ਕਿੰਨੀ ਉਮਰ ਕਿੰਨੀ ਕੁ ਬੂਟੇ ਦੀ ਪਿਊ ਮੈਨੂੰ ਘੱਟੋ ਘੱਟ ਵੱਧ ਕਿੰਨੇ ਸਾਲ ਹੈ ਅੰਦਾਜ਼ਾ ਕੋਈ?
ਇਹਨੂੰ ਵੀਰੇ ਮੰਨ ਕੇ ਚੱਲੋ ਵੀ 20 ਸਾਲ ਦੇ ਕਰੀਬ ਹੋ ਗਏ ਆਹ ਬੂਟਿਆਂ ਨੂੰ,
ਅੱਛਾ, ਇਹ ਬੂਟਿਆਂ ਲੱਗਿਆਂ ਨੂੰ 20 ਸਾਲ ਹੋ ਗਏ ਆ।
20 ਸਾਲ ਹੋ, ਹਾਂਜੀ 20 ਸਾਲ ਹੋ ਗਏ, 18 ਤੋਂ 20 ਸਾਲ ਦੇ ਕਰੀਬ ਹੋ ਗਏ ਇਹਨਾਂ ਨੂੰ।
ਅੱਛਾ ਜੀ, ਠੀਕ ਆ ਜੀ। ਤੇ 20 ਸਾਲ ਤੇ ਇੱਕ ਜਨਰੇਸ਼ਨ ਨੇ ਇਹਨੂੰ ਐ ਨਾ ਧੰਨ ਧੰਨ ਕਰਾਤੀ ਆ।
ਧੰਨ ਧੰਨ ਕਰਾਤੀ ਹੈ।
ਤੇ ਅਗਲੀ ਜਨਰੇਸ਼ਨ ਦੀ ਮਰਜ਼ੀ ਆ ਵੀ ਇਹਨਾਂ ਨੂੰ ਰੱਖਣਾ ਜਾਂ ਨਹੀਂ ਰੱਖਣਾ, ਕੀ ਕਰਨਾ ਹਨਾ।
ਰੱਖ, ਹਾਂ ਇਹ ਰੱਖ, ਹਾਂਜੀ ਹਾਂਜੀ, ਬਸ ਬਸ।
ਸਹੀ ਆ। ਤੇ ਦੋਸਤੋ ਉੱਤੇ ਦੇਖ ਸਕਦੇ ਆ ਤੁਸੀਂ ਕਵਰ ਕੀਤਾ ਪੂਰਾ ਜਾਲੀਆਂ ਨਾਲ। ਇਹਦੇ ਦੋ ਤਿੰਨ ਫਾਇਦੇ ਹੈਗੇ। ਇੱਕ ਤਾਂ ਮੀਂਹ ਪੈਂਦਾ ਜਦੋਂ ਬੂਟਿਆਂ ਤੇ ਫਲਾਂ ਤੇ ਸਿੱਧਾ ਨਹੀਂ ਪੈਂਦਾ ਜ਼ੋਰਦਾਰ ਮੀਂਹ, ਪੱਤੇ ਨਹੀਂ ਝੜਦੇ, ਐਨ ਆਵੇ ਦਾਗੀ ਨਹੀਂ ਹੁੰਦੇ ਬੂਟੇ। ਦੂਜਾ ਆ ਜਿੱਥੇ ਇੱਥੇ ਆਪਣੇ ਪੰਛੀ ਵੀ ਬਹੁਤ ਆ, ਜਿੱਥੇ ਇਟਲੀ 'ਚ ਜੇ ਹਰਿਆਲੀ ਦੀ ਗੱਲ ਕਰੀਏ, ਹਰਿਆਲੀ ਦੇ ਵਿੱਚ ਇੱਕ ਨੰਬਰ ਤੇ ਆ, ਦਰਖਤਾਂ ਦੇ ਵਿੱਚ ਇੱਕ ਨੰਬਰ ਤੇ ਆ।
ਹਾਂ
ਪਰ ਉਹਦੇ ਨਾਲ ਇਹ ਵੀ ਆ ਵੀ ਇੱਥੇ ਪੰਛੀ ਵੀ ਬਹੁਤ ਆ, ਤੇ ਜਦੋਂ ਫਿਰ ਪੰਛੀ ਇਕੱਠੇ ਹੋ ਕੇ ਆ ਜਾਂਦੇ ਫਿਰ ਨੁਕਸਾਨ ਵੀ ਕਰਦੇ ਫਸਲ ਦਾ।
ਹਾਂ, ਪੰਛੀਆਂ ਤੋਂ ਵੀ ਬਚਦਾ, ਇਹ ਵੀ ਗੱਲ ਹੈਗੀ ਆ, ਪੰਛੀਆਂ ਤੋਂ ਵੀ।
ਤੇ ਇਹ ਜਦੋਂ ਕਵਰ ਆ ਇਹਦੇ ਵਿੱਚ ਆਟੋਮੈਟਿਕ ਪੰਛੀ ਨਹੀਂ ਆਉਣੇ, ਤੇ ਉਦਾਂ ਵੀ ਜਦੋਂ ਕਵਰ ਹੁੰਦਾ ਆ ਧੁੱਪ ਸਿੱਧੀ ਨਹੀਂ ਪੈਂਦੀ ਫਲਾਂ ਤੇ, ਫਲਾਂ ਦਾ ਰੰਗ ਨਹੀਂ ਫੇਡ ਹੁੰਦਾ ਜਾਂ ਕੁਝ ਵੀ ਕਹਿ ਲਓ ਵੀ ਉਹਦੇ ਨਾਲ ਫਲਾਂ ਨੂੰ ਵੀ ਥੋੜਾ ਜਿਹਾ ਮਿਲਦਾ ਪਲੱਸ ਪੁਆਇੰਟ ਹੁੰਦਾ ਇਹ। ਤੇ ਆਹ ਅੱਗੇ ਤੁਸੀਂ ਦੇਖ ਸਕਦੇ ਆ ਜਿਹੜਾ ਪਾਣੀ ਲਾਇਆ, ਇਹ ਪੈਪ ਦਾ ਰੋਲ ਆ ਵੱਡਾ। ਕਿੰਨੇ ਇੰਚ ਦਾ ਪੈਪ ਆ ਭਾਜੀ ਇਹ? 3
ਨਹੀਂ, ਇਹ 4 ਇੰਚੀ ਆ।
4 ਇੰਚੀ ਪੈਪ ਵੀ ਪਲਾਸਟਿਕ ਦਾ ਇਹ, ਜਿੱਦਾਂ ਹਾਰਡ ਰੋਲ ਹੋ ਜਾਂਦਾ ਇਕੱਠਾ। ਆਹ ਸਿਸਟਮ ਆ ਜਗਾੜ ਇੱਥੇ ਪਾਣੀ ਦੀ ਸਿੰਚਾਈ ਦਾ। ਇਹ ਦੋ ਤਰ੍ਹਾਂ ਦਾ ਹੁੰਦਾ ਸਜਾ ਹਨਾ ਭਾਜੀ।
ਹਾਂਜੀ
ਇੱਕ ਤਾਂ ਇਹ ਆ ਵੀ ਥੱਲੇ ਪੈਰਾਂ 'ਚ ਪਾਣੀ ਪੈ ਰਿਹਾ, ਇੱਕ ਉਹ ਜਿੱਥੇ ਤੁਸੀਂ ਦੇਖਿਆ ਨਾ ਚਾਰ ਇਦਾਂ ਚੱਲਦੇ ਆ, ਉੱਥੇ ਨੋਜ਼ਲ ਸਿਸਟਮ ਫੁਹਾਰਾ ਸਿਸਟਮ ਚੱਲਦਾ।
ਹਾਂਜੀ ਹਾਂਜੀ
ਉਹ ਤਾਂ ਨੂੰ ਇਦਾਂ ਜਿੱਦਾਂ ਮੀਂਹ ਪੈਂਦਾ ਪੂਰਾ ਪਰਫੈਕਟ ਇਦਾਂ ਮੀਂਹ ਪੈਂਦਾ ਨਾ ਉਹਦੀ ਵੀ ਸਪੀਡ ਇਦਾਂ ਹੀ ਆ।
ਹਾਂਜੀ ਹਾਂਜੀ। ਉਹ ਜਿਵੇਂ ਆਪਾਂ ਕਹਿ ਦਈਏ ਇੱਕ
ਤੇ ਉਹ ਕਿੰਨਾ ਥਾਂ ਇਹ ਇਦਾਂ ਘੇਰ ਕੇ ਲਿਆਉਂਦਾ ਇੱਕ ਵਾਰੀ
ਉਹ ਵੀਰੇ, ਉਹ ਮੰਨ ਲਓ ਜੇ ਜਿਹੜਾ ਉੱਪਰਲਾ ਪਾਣੀ ਲੱਗਦਾ ਉਹ 1 ਕਿੱਲਾ ਇੱਧਰ ਨੂੰ ਲੈ ਜਾਂਦਾ, ਜੇ ਲੰਬਾਈ ਹੋਵੇ 1 ਕਿੱਲਾ ਇੱਧਰ ਲੈ ਜਾਂਦਾ।
ਮੇਰੇ ਨਾ ਕੀਲੇ ਤੋਂ। ਹਾਂਜੀ, ਅੱਛਾ, ਜਿੱਦਾਂ ਹੁਣ ਆਹ ਪੈਪ ਵਿਛਿਆ ਆ ਇਦਾਂ ਹੀ ਉਹ 2 ਕਿੱਲੇ ਉਹਨੇ ਵਾਪਸ ਲਿਆਉਣੇ।
ਹਾਂ, ਵਾਪਸ ਲੈ, ਜਿਵੇਂ ਹੁਣ ਇੱਥੇ ਪੈਪ ਚੱਲਦਾ, ਇਹਨੇ ਇੱਧਰੋਂ ਵੀ ਸਾਰਾ ਲੈ ਲੈਣਾ ਸੀ, ਉੱਧਰੋਂ ਵੀ ਸਾਰਾ ਲੈ ਲੈਣਾ ਸੀਗਾ।
ਤੇ ਹਾਂ, ਉੱਤੇ ਫੁਹਾਰਾ ਮੀਂਹ ਪਾਈ ਜਾਣੇ ਪਰਫੈਕਟ,
ਇਹ ਪੇਰਿਆਂ ਦੇ ਉੱਪਰ ਮਤਲਬ ਨਾਸਪਾਤੀਆਂ ਦੇ ਉੱਪਰ ਆਪਣਾ ਪਾਣੀ ਦੇਣ ਦਾ ਕਾਰਨ ਇਹ ਆ ਵੀ ਆਪਾਂ ਉੱਪਰ ਤਾਂ ਨਹੀਂ ਦਿੰਦੇ ਕਿਉਂਕਿ ਇਹ ਨਾਜ਼ੁਕ ਫਲ ਆ,
ਭਾਰਾ ਹੋ ਜਾਂਦਾ, ਭਾਰ ਨਾਲ ਟੁੱਟਦਾ
ਟੁੱਟਦਾ ਵੀ ਆ ਤੇ ਇਹਨੂੰ ਫੇਰ ਇਹ ਧੋਤਾ ਜਾਂਦਾ, ਜਿਹੜੀਆਂ ਦਵਾਈਆਂ ਨੇ ਉਹ ਧੋਤੀਆਂ ਜਾਣੀਆਂ ਨੇ, ਫੇਰ ਜ਼ਿਆਦਾ ਦਵਾਈਆਂ ਕਰਨੀਆਂ ਪੈਣੀਆਂ ਨੇ।
ਜੀ। ਤੇ ਉਹ ਜਿਹੜਾ 2 ਕਿੱਲੇ ਦੀ ਬਾਟ ਲੈ ਕੇ ਆਉਂਦਾ, ਉਹ ਕਿੰਨਾ ਟਾਈਮ ਲੱਗਦਾ ਉਹਨੂੰ ਵਾਪਸ ਹੋਣ?
ਉਹਦਾ ਵੀ ਵੀਰੇ ਇਹੀ ਸੇਮ ਆ ਵੀ ਉਹਨੂੰ ਥੋੜਾ ਵੱਧ ਟਾਈਮ ਲਾਉਣਾ ਪੈਂਦਾ ਕਿਉਂਕਿ ਉਹ ਉੱਪਰ ਚੱਲਦਾ ਸਿਸਟਮ।
ਹਾਂਜੀ,
ਤੇ ਉਹ ਆਪਾਂ ਅੰਗੂਰਾਂ ਤੇ ਵਰਤਦੇ ਆ ਉਹਨੂੰ।
ਠੀਕ ਹੈ ਜੀ।
ਕਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਆਪਾਂ ਅੰਗੂਰਾਂ ਤੇ ਵੀ ਦਿਖਾਵਾਂਗੇ ਕਿ ਪਾਣੀ ਕਿੱਦਾਂ ਲੱਗਦਾ।
ਹਾਂਜੀ ਹਾਂਜੀ।
ਤੇ ਉਹ ਅੰਗੂਰਾਂ ਤੇ ਆਪਾਂ, ਹਾਂਜੀ, ਇਹ ਅੰਗੂਰ ਆ।
ਅੱਛਾ, ਇਹ ਅੰਗੂਰ ਆ, ਇਹਨਾਂ ਬਾਰੇ ਵੀ ਜਾਣਕਾਰੀ ਦਿਓ ਥੋੜੀ ਜੀ। ਭਾਜੀ, ਆਹ ਆਪਣਾ ਫਿਰ ਟਰੈਕਟਰ ਜਿਹੜਾ ਲੰਦੀਨੀ ਦਾ ਰੱਖਿਆ ਤੁਸੀਂ,
ਹਾਂਜੀ ਹਾਂਜੀ,
ਇਹ ਛੋਟੇ ਟਰੈਕਟਰ ਹੀ ਫੇਰ ਕੰਮ ਆਉਂਦੇ ਨਾ ਇੱਥੇ ਵਿੱਚ ਇਹਨਾਂ ਦੇ।
ਇਹ ਆਪਣੇ ਸਾਰੇ ਕੰਮ ਆਈ ਜਾਂਦਾ।
ਹਾਂ,
ਜਿਵੇਂ ਘਾਹ ਵੱਢਣਾ, ਸਪਰੇਹਾਂ ਕਰਨੀ ਆ, ਇੱਥੇ ਵੀ ਕੰਮ ਆਉਂਦਾ ਤੇ ਪਾਣੀ ਚੱਲਦਾ।
ਇਹ ਦੋਸਤੋ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਵੀ ਜੇ ਵੱਡੀਆਂ ਨਹਿਰਾਂ 'ਚ ਛੋਟੀਆਂ ਨਹਿਰਾਂ, ਛੋਟੀਆਂ ਨਹਿਰਾਂ 'ਚ ਸੂਏ ਆਉਂਦੇ ਆ, ਸੂਇਆਂ 'ਚ ਆੜਾਂ ਆਉਂਦੀਆਂ ਆ, ਇਹ ਹਰ ਟਾਈਮ ਨਹੀਂ ਪਾਣੀ ਆਉਂਦਾ, ਹਨਾ ਭਾਜੀ?
ਨਹੀਂ, ਹਰ ਟਾਈਮ ਨਹੀਂ, ਇਹ ਲਿਆਉਣਾ ਪੈਂਦਾ ਆਪਾਂ ਨੂੰ ਖੋਲ ਕੇ ਉੱਥੋਂ ਸੂਏ ਤੋਂ।
ਜਦੋਂ ਤੁਹਾਨੂੰ ਲੋੜ ਆ ਉਦੋਂ ਤੁਸੀਂ ਖੋਲਣਾ ਪਾਣੀ,
ਹਾਂ, ਉਹਨਾਂ ਨੂੰ ਫੋਨ ਕਰ ਦੇਣਾ, ਉਹਨਾਂ ਨੇ ਦੱਸ ਦੇਣਾ ਵੀ ਖੋਲ ਲਓ, ਫਿਰ ਆਪਾਂ ਸਵੇਰੇ 5 ਵਜੇ ਖੋਲ ਦੇਣਾ।
ਮਤਲਬ ਆਪ ਨਹੀਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਪਹਿਲਾਂ ਜੀ?
ਹਾਂ, ਪਰਮਿਸ਼ਨ ਲੈਣੀ ਪੈਂਦੀ ਹੈ ਜੀ।
ਪਰਮਿਸ਼ਨ ਲੈ ਕੇ ਪਾਣੀ ਖੋਲ ਦੇਣਾ। ਇਹਦੇ ਵਿੱਚ ਆਹ ਪੈਪ ਆ ਸਿੱਟਿਆ ਤੇ ਉਹ ਮੋਹਰੇ ਜਿਹੜਾ ਜਾਲੀ ਲਾਈ ਆ ਪੈਪ ਦੇ ਵੀ ਜਿੱਦਾਂ ਘਾਹ ਫੂਸ ਜਾਂ ਕੋਈ ਕਚਰਾ ਨਾ ਪਵੇ ਵਿੱਚ, ਤੇ ਉਹਦੇ ਕਰਕੇ ਤੇ ਇਹਨੇ ਪਾਣੀ ਖਿੱਚੀ ਜਾਣਾ ਤੇ ਪਾਣੀ ਖਿੱਚ ਕੇ ਅੱਗੇ ਸਿੰਚਾਈ ਹੋਈ ਜਾਣੀ।
ਹਾਂ, ਵੀ ਘਾਹ ਫੂਸ ਨਾ ਫਸੇ ਉਹ ਚ।
ਤੇ ਇੱਕ ਗੱਲ ਹੋਰ ਆ, ਇਟਲੀ ਦੇ ਵਿੱਚ ਆਹ ਮੈਡੀਕਾ ਬਰਸੀਨ ਆ ਆਪਣਾ ਜਿਹੜਾ ਹੁੰਦਾ ਗਾਵਾਂ ਨੂੰ ਪਈਦਾ ਨੀ, ਆਪਾਂ ਪੱਠੇ ਬਰਸੀਨ ਕਹਿ ਦਿੰਦੇ, ਇੱਥੇ ਮੈਡੀਕਾ ਕਹਿ ਦਿੰਦੇ ਆ, ਤੇ ਉਹ ਪੈਂਦਾ ਗਾਵਾਂ ਨੂੰ। ਮੈਂ ਕਹਿਣ ਲੱਗਾ ਸੀ ਵੀ ਇਟਲੀ ਦੇ ਵਿੱਚ ਜਿਹੜਾ ਆਪਣਾ ਮੋਟਰਾਂ ਆ ਸਮਰਸੀਬਲ ਜਾਂ ਨਾਰਮਲ, ਮੇਰੇ ਹਿਸਾਬ ਨਾਲ ਮੈਂ ਤਾਂ ਨਹੀਂ ਦੇਖੀਆਂ ਕਦੇ, ਬਹੁਤ ਘੱਟ ਆ,
ਨਹੀਂ, ਆਪਣੇ ਹੈ ਨਹੀਂ ਕਿ ਆ, ਮੈਨੂੰ ਲੱਗਦਾ ਮਲਾਨ ਸਾਈਡ ਨੇ ਬਸ, ਮਲਾਨ ਸਾਈਡ ਹੈਗੀਆਂ ਨੇ ਤੇ ਉਧਰ ਮੇਲਾ ਜੀਰੀ ਝੋਨਾ ਵੀ ਲੱਗਦਾ।
ਮੈਂ ਨਹੀਂ ਦੇਖੀਆਂ ਅੱਜ ਤੱਕ ਕਦੇ। ਹਾਂਜੀ, ਬਹੁਤ ਘੱਟ ਆ, ਪਰ ਜ਼ਿਆਦਾਤਰ ਸਿੰਚਾਈ ਜਿਹੜੀ ਨਹਿਰਾਂ ਵਾਲੀ ਹੁੰਦੀ ਆ।